loksabha ਦੇ ਵਿੱਚ ਜਾਣ ਦਾ ਮੌਕਾ ਮਿਲ ਰਿਹਾ, ਉੱਥੇ ਕਿਹੜੇ ਮੁੱਦੇ ਉਠਾਓਗੇ?
ਮੁੱਦੇ ਹੀ ਮੁੱਦੇ ਨੇ, ਆਵਾਜ਼ ਹੀ ਨਹੀਂ ਚੁੱਕੀ। ਕੋਈ ਵੱਡੀ ਇੰਡਸਟਰੀ ਨਹੀਂ ਆ ਸਕੀ ਸਾਡੇ ਕੋਲ ਇੱਥੇ, ਕੋਈ ਵੱਡਾ ਕਨਸੈਪਟ ਹਸਪੀਟਲ ਦਾ ਨਹੀਂ ਆ ਸਕਿਆ। ਸੀਟ ਜਿੱਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਜ਼ਿੰਮੇਵਾਰੀ ਨਹੀਂ ਨਿਭਾਈ।
ਸੰਨੀ ਦਿਓਲ ਨੂੰ ਇੱਥੋਂ ਜਿੱਤ ਦਵਾਈ ਲੋਕਾਂ ਨੇ, ਪਰ ਉਹ ਹਲਕੇ ਦੇ ਵਿੱਚ ਆਏ ਨਹੀਂ।
ਉਹਦੀ ਬੇਸਿਕਲੀ ਕਮਿਟਮੈਂਟ ਹੀ ਉੱਤੇ ਇਹੀ, ਸੀਟ ਜਿੱਤਣੀ ਹੈ ਮੈਂ, ਉਸ ਤੋਂ ਬਾਅਦ ਜਾਣਾ ਨਹੀਂ। ਉਹ ਸੀਟ ਜਿੱਤੀ, ਪੀਐਮ ਸਾਹਿਬ ਬੰਨੇ ਹੀ ਬਣ ਗਏ, ਸੀਟਾਂ ਦੀ ਮੈਜੋਰਟੀਆਂ ਵੱਧ ਗਈਆਂ, ਪਰ ਉਹ ਜਿਹੜਾ ਘਾਣ ਤੇ ਉਹ ਜਿਹੜਾ ਧੋਖਾ ਜਿਹੜਾ ਉਹ ਸਾਡੇ ਗੁਰਦਾਸਪੁਰੀਆਂ ਨੂੰ ਝੱਲਣਾ ਪਿਆ। ਇੱਥੇ ਕਰੋਨਾ ਆਇਆ, ਇੱਥੇ ਹੜ੍ਹ ਆ ਗਏ, ਪਰ ਸੰਨੀ ਦਿਓਲ ਨਹੀਂ ਆਇਆ। ਫਿਲਮਾਂ ਦੇ ਵਿੱਚ ਵੇਖਿਆ ਜੀ ਸੰਨੀ ਦਿਓਲ ਜੀ ਦਾ ਰੋਲ ਬੜਾ ਵਧੀਆ ਹੈ, ਬੜੇ ਵਧੀਆ ਹੀਰੋ ਨੇ ਜੀ। ਲੋਕਾਂ ਨੇ ਵੋਟਾਂ ਉਸ ਕਿਰਦਾਰ ਦੇ ਮੁੱਲ ਪਾਈਆਂ।
ਤੁਸੀਂ ਕੀ ਰੋਡ ਮੈਪ ਲੈ ਕੇ ਚੱਲ ਰਹੇ ਹੋ loksabha ਦੇ ਵਿੱਚ ਜਾਣ ਦੇ ਲਈ?
ਤਕਰੀਬਨ loksabha ਦੇ ਪਿੰਡਾਂ ਦੀਆਂ ਡਿਵੈਲਪਮੈਂਟਾਂ ਦਾ ਪੈਸਾ ਸਾਰਾ ਡੱਕਿਆ ਪਿਆ। ਅੱਜ ਜੇ ਉਹ ਪੈਸਾ ਸਾਡੇ ਕੋਲ ਹੁੰਦਾ, ਨੈਚੁਰਲੀ ਹੋਰ ਤਰੱਕੀ ਹੁੰਦੀ ਹੈ, ਪਰ ਕਹੀਏ ਕੀ, ਕਿਹਨੂੰ ਕਹੀਏ, ਉੱਥੇ ਬੋਲਣ ਵਾਲਾ ਹੀ ਕੋਈ ਨਹੀਂ। ਜਿਹਨੂੰ ਜਿਤਾ ਕੇ ਭੇਜਿਆ, ਜਿਹਨੇ ਸਮੱਸਿਆਵਾਂ ਸਾਨੂੰ ਦੱਸਣੀਆਂ, ਉਹ ਤੇ ਪਹੁੰਚੇ ਨਹੀਂ।
ਅਰਵਿੰਦ ਕੇਜਰੀਵਾਲ ਜੀ, ਸੁਪਰੀਮ ਕੋਰਟ ਦੇ ਵੱਲੋਂ ਉਹਨਾਂ ਨੂੰ ਅੰਤਰਿਮ ਜ਼ਮਾਨਤ ਮਿਲੀ ਹੈ 1 ਜੂਨ ਤੱਕ, ਕੀ ਕਹੋਗੇ?
ਆਮ ਆਦਮੀ ਪਾਰਟੀ ਨੂੰ ਇੱਕ ਨਾ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ। BJP ਨੂੰ ਰਾਹੁਲ ਗਾਂਧੀ ਤੋਂ ਡਰ ਨਹੀਂ ਲੱਗਦਾ, ਡਰ ਲੱਗਦਾ ਤੇ ਅਰਵਿੰਦ ਕੇਜਰੀਵਾਲ ਤੋਂ ਲੱਗਦਾ ਹੈ।
BJP ਦਾ ਕਿਸਾਨਾਂ ਦੇ ਪ੍ਰਤੀ ਇਹ ਜਿਹਾ ਰਵੱਈਆ ਹੈਗਾ ਜਿਹੜਾ ਉਹਨਾਂ ਦੀਆਂ ਮੰਗਾਂ ਨਾ ਮੰਨਣੀਆਂ, ਕੀ ਕਹੋਗੇ?
ਇਹਨਾਂ ਨੇ ਉਹਨਾਂ ਨੂੰ ਦਿੱਲੀ ਨਹੀਂ ਪਹੁੰਚਣ ਦਿੱਤਾ BJP ਨੇ, ਉਹ ਕਹਿੰਦੇ ਅਸੀਂ ਪਿੰਡਾਂ 'ਚ ਨਹੀਂ ਪਹੁੰਚਣ ਦੇਣਾ। ਹੁਣ ਫਿਰ ਪੰਗਾ ਤੇ ਫਿਰ ਪੁੱਠਾ ਹੀ ਲਿਆਉਣਾ ਇਹਨਾਂ ਨੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰੀਏ, ਤੁਹਾਡਾ ਅਲਾਇੰਸ ਹੈ ਇੰਡੀਆ ਅਲਾਇੰਸ, ਉਹ ਇੰਡੀ ਅਲਾਇੰਸ ਕਹਿ ਕੇ ਸੰਬੋਧਨ ਕਰਦੇ ਹੈ।
ਵਕਤ ਬਦਲਦਿਆਂ ਦੇਰ ਨਹੀਂ ਲੱਗਦੀ। ਐਡੀ ਸੌਖੀ ਮੋਦੀ ਸਾਹਿਬ ਲੜਾਈ ਨਾ ਸਮਝਣ, ਸਾਨੂੰ ਸਿਰਫ ਤਾਨਾਸ਼ਾਹੀ ਕਰਕੇ ਇਕਜੁੱਟ ਹੋਣਾ ਪਿਆ।
Punjab ਦੀਆਂ 13 loksabha ਸੀਟਾਂ ਦੇ ਵਿੱਚੋਂ ਗੱਲ ਕਰੀਏ ਤਾਂ gurdaspur ਸੀਟ ਅਹਿਮ ਰੋਲ ਅਦਾ ਕਰਦੀ ਹੈ। ਹੁਣ ਇਹ ਹੋਟ ਸੀਟ ਵੀ ਬਣ ਚੁੱਕੀ ਹੈ ਕਿਉਂਕਿ ਸਾਰੀਆਂ ਹੀ ਪਾਰਟੀਆਂ ਨੇ ਆਪਣੇ ਧੁਰੰਦਰ ਨੇਤਾ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ amansher singh shery kalsi ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਉਹਨਾਂ ਦੇ ਖਿਲਾਫ ਕਾਂਗਰਸ ਦੇ ਵੱਲੋਂ ਸੁਖਜਿੰਦਰ ਰੰਧਾਵਾ, ਸਾਬਕਾ ਡਿਪਟੀ ਸੀਐਮ ਅਤੇ ਮੌਜੂਦਾ ਵਿਧਾਇਕ, ਚੋਣ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਜੇਕਰ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਮੈਦਾਨ ਦੇ ਵਿੱਚ ਦਲਜੀਤ ਸਿੰਘ ਚੀਮਾ ਨੂੰ ਉਤਾਰਿਆ ਹੈ। ਤੇ BJP ਦੀ ਜੇਕਰ ਗੱਲ ਕਰੀਏ ਤਾਂ BJP ਨੇ ਦਿਨੇਸ਼ ਬੱਬੂ ਤੇ ਦਾਅ ਖੇਡਿਆ ਹੈ। ਅਮਨ ਸ਼ੈਰੀ ਜੀ ਅੱਜ ਸਾਡੇ ਨਾਲ ਮੌਜੂਦ ਨੇ। shery kalsi ਜੀ, ਬਹੁਤ ਬਹੁਤ ਸਵਾਗਤ ਹੈ ABP ਸਾਂਝਾ ਤੇ ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ, ਮਿਹਰਬਾਨੀ ਜੀ।
ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਦਿੱਤੀ ਹੈ ਤੇ ਕੀ ਕਹੋਗੇ?
ਦੇਖੋ ਜੀ, ਮੈਂ ਕਹਿ ਸਕਦਾ ਵੀ ਮੈਂ ਖੁਸ਼ਕਿਸਮਤ ਹਾਂ ਜਿਹੜੀ ਐਡੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਪਾਰਟੀ ਨੇ ਮੇਰੇ ਮੋਢਿਆਂ ਤੇ ਰੱਖੀ ਹੈ, ਔਰ ਉਹ ਮੇਰੀ ਪਾਰਟੀ ਜਿਹੜੀ ਮੇਰੇ 'ਤੇ ਆਸ ਕਰਦੀ ਹੈ ਵੀ ਇਹ ਮੁੰਡਾ ਜਿਹੜਾ ਸਾਡਾ, ਇਹ ਨੌਜਵਾਨ ਜਿਹੜਾ ਇਹ ਐਫਰਟ ਕਰਕੇ, ਮਿਹਨਤ ਕਰਕੇ ਇਹ ਕਵਰ ਕਰ ਸਕਦਾ ਹੈ।
ਵਿਧਾਨ ਸਭਾ ਦੀ ਜੇਕਰ ਗੱਲ ਕਰੀਏ ਤਾਂ ਜਿਹੜੀ ਤੁਸੀਂ ਬਹੁਤ ਮੁੱਦੇ ਚੁੱਕਦੇ ਰਹੇ ਹੋ, ਆਪਣੇ ਹਲਕੇ ਦੀ ਉੱਥੇ ਆਵਾਜ਼ ਨੂੰ ਉਠਾਇਆ, ਤੇ ਕੀ ਕਹੋਗੇ, loksabha ਦੇ ਵਿੱਚ ਜਾਣ ਦਾ ਮੌਕਾ ਮਿਲ ਰਿਹਾ, ਉੱਥੇ ਕਿਹੜੇ ਮੁੱਦੇ ਉਠਾਓਗੇ?
ਦੇਖੋ ਜੀ, ਸਾਡੇ gurdaspur loksabha ਦੇ ਮੁੱਦੇ ਹੀ ਮੁੱਦੇ ਨੇ, ਹਾਲੇ ਤੱਕ ਮੁੱਦਿਆਂ ਦੀ ਹੱਲ ਕਰਨ ਦੀ ਤੇ ਗੱਲ ਦੂਰ ਦੀ, ਆਵਾਜ਼ ਹੀ ਨਹੀਂ ਚੁੱਕੀ ਗਈ। ਜੇ ਗੱਲ ਬਟਾਲੇ ਦੀ ਕਰੀਏ ਦੀ ਇੰਡਸਟਰੀ ਦੀ ਹੈ, ਜੇ ਗੱਲ ਦੀਨਾਨਗਰ ਦੀ ਕਰੀਏ ਉੱਥੇ ਦਰਿਆ ਤੁਸੀ ਦਾ ਬੰਨ ਨੇ, ਟੁੱਟ ਜਾਂਦੇ ਨੇ, ਫਸਲਾਂ ਬਰਬਾਦ ਹੋ ਜਾਂਦੀਆਂ ਨੇ। ਜੇ ਗੱਲ ਪਠਾਨਕੋਟ ਦੀ ਕਰੀਏ ਉੱਥੇ ਫਾਟਕਾਂ ਦੀ ਸਮੱਸਿਆ ਹੈ, ਸੁਜਾਨਪੁਰ ਦਾ ਵੀ ਸੇਮ ਇਹੋ ਹਾਲ ਆ। ਕੋਈ ਵੱਡੀ ਇੰਡਸਟਰੀ ਨਹੀਂ ਆ ਸਕੀ ਸਾਡੇ ਕੋਲ ਇੱਥੇ, ਕੋਈ ਵੱਡਾ ਕੰਸੈਪਟ ਹਸਪੀਟਲ ਦਾ ਨਹੀਂ ਆ ਸਕਿਆ। ਕਾਰਨ ਕੀ ਹੈ? ਅੱਖੋਂ ਪਰੋਖੇ ਰਹਿ ਗਿਆ। ਜਿਨ੍ਹਾਂ ਨੂੰ ਵੀ ਬਣਾਇਆ ਉਹ ਜਾ ਕੇ ਉਹਨਾਂ ਨੇ ਆਪਣੀ ਸੀਟ ਜਿੱਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਜ਼ਿੰਮੇਵਾਰੀ ਨਹੀਂ ਨਿਭਾਈ। ਸੋ ਇਸ ਵਾਰ ਜੋ ਮਾਹੌਲ ਲੱਗ ਰਿਹਾ ਹੈ, ਕਿਉਂਕਿ ਅੱਗੇ ਲੀਡਰਾਂ ਨੂੰ ਚੁਣਿਆ, ਉਸ ਤੋਂ ਬਾਅਦ ਐਕਟਰਾਂ ਨੂੰ ਵੀ ਚੁਣ ਲਿਆ, ਹੁਣ ਲੋਕ ਚਾਹੁੰਦੇ ਨੇ ਵੀ ਨਹੀਂ ਆਪਣਾ ਕਿਹੜਾ ਹੈ, ਆਪਾਂ ਉਹਨੂੰ ਚੁਣਨਾ ਹੈ। ਸੋ ਇਸ ਵਾਰ ਮੈਨੂੰ ਲੱਗਦਾ ਵੀ gurdaspur ਇੱਕ ਨਵਾਂ ਵੱਖਰਾ ਮਾਹੌਲ ਸਿਰਜੂਗਾ।
2019 ਦੀ ਜੇਕਰ ਗੱਲ ਕਰੀਏ ਤਾਂ ਸੰਨੀ ਦਿਓਲ ਨੂੰ ਇੱਥੋਂ ਜਿੱਤ ਦਵਾਈ ਲੋਕਾਂ ਨੇ, ਵੱਡੀ ਮਾਰਜਨ ਦੇ ਨਾਲ ਉਹਨਾਂ ਨੂੰ ਜਿੱਤ ਮਿਲੀ, ਪਰ ਉਹ ਹਲਕੇ ਦੇ ਵਿੱਚ ਆਏ ਨਹੀਂ।
ਬਿਲਕੁਲ ਜੀ। ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਜਿਹੜਾ ਧੋਖਾ ਕੀਤਾ BJP ਨੇ ਕੀਤਾ ਸਾਡੇ ਨਾਲ, ਬੜਾ ਵੱਡਾ ਧੋਖਾ ਕੀਤਾ। ਉਹਦੀ ਬੇਸਿਕਲੀ ਕਮਿਟਮੈਂਟ ਹੀ ਉੱਤੇ ਇਹੀ ਵੀ ਮੈਂ ਸੀਟ ਜਿੱਤਣੀ ਹੈ, ਮੈਂ ਉਸ ਤੋਂ ਬਾਅਦ ਜਾਣਾ ਨਹੀਂ। ਉਹ ਸੀਟ ਜਿੱਤੀ, PM ਸਾਹਿਬ ਬਣਨੇ ਹੀ ਬਣ ਗਏ, ਸੀਟਾਂ ਦੀ ਮੈਜੋਰਟੀਆਂ ਵੱਧ ਗਈਆਂ, ਪਰ ਉਹ ਜਿਹੜਾ ਘਾਣ ਤੇ ਉਹ ਜਿਹੜਾ ਧੋਖਾ ਜਿਹੜਾ ਉਹ ਸਾਡੇ ਗੁਰਦਾਸਪੁਰੀਆਂ ਨੂੰ ਝੱਲਣਾ ਪਿਆ। ਇੱਥੇ ਕਰੋਨਾ ਆਇਆ, ਇੱਥੇ ਹੜ੍ਹ ਆ ਗਏ, ਪਰ ਸੰਨੀ ਦਿਓਲ ਨਹੀਂ ਆਇਆ। ਦੁੱਖ ਦੀ ਗੱਲ ਇਹ ਹੈ ਵੀ ਜੇ ਆਪਾਂ ਵੋਟਾਂ ਲਈਆਂ ਨੇ, ਲੋਕ ਆਸ ਨਾਲ ਵੋਟਾਂ ਪਾਉਂਦੇ ਨੇ, ਲੋਕ ਸੋਚਦੇ ਨੇ ਵੀ ਯਾਰ ਸ਼ਾਇਦ ਇਹ ਕੋਈ ਵਧੀਆ ਕਰ ਜਾਵੇ, ਪਰ ਦੁੱਖ ਦੀ ਗੱਲ ਹੈ ਇਹ ਪਹਿਲਾਂ ਨਾਲੋਂ ਵੀ ਸਾਨੂੰ ਡੋਬ ਗਏ।
ਤੁਸੀਂ ਕੀ ਰੋਡ ਮੈਪ ਲੈ ਕੇ ਚੱਲ ਰਹੇ ਹੋ loksabha ਦੇ ਵਿੱਚ ਜਾਣ ਲਈ?
ਦੇਖੋ, ਮੈਂ ਹਰ ਪਿੰਡ ਪਿੰਡ ਤੱਕ ਪਹੁੰਚ ਕਰ ਰਿਹਾ। ਜਦੋਂ ਮੈਂ ਜਾਣਾ, ਹਰ ਹਲਕੇ 'ਚ ਜਾਣਾ, ਮੈਨੂੰ ਉੱਥੋਂ ਗਰਾਊਂਡ ਦੀਆਂ ਜਿਹੜੀਆਂ ਨੇ ਮਜਬੂਰੀਆਂ, ਜਿਹੜੀਆਂ ਦਿੱਕਤਾਂ ਨੇ, ਉਹ ਉੱਭਰ ਕੇ ਸਾਹਮਣੇ ਆਉਂਦੀਆਂ। ਉਹ ਇੱਕ ਸਮਝ ਲਓ ਵੀ ਮੇਰਾ ਸਰਵੇ ਆ। ਹੁਣ ਕੱਲ੍ਹ ਮੈਂ 54 ਪਿੰਡਾਂ ਦਾ ਗੇੜਾ ਕੀਤਾ। ਹੁਣ ਉੱਥੇ ਇੱਕ ਨਾਲੇ ਦੀ ਦਿੱਕਤ ਆ, ਜਿਹਦੇ ਕਰਕੇ ਨਾਲੇ ਦੀ ਪ੍ਰੋਬਲਮ ਕਰਕੇ ਫਸਲ ਹੀ ਉੱਥੇ ਇੱਕ ਹੁੰਦੀ ਹੈ। ਐਸੀਆਂ ਬਹੁਤ ਦਿੱਕਤਾਂ ਨੇ। ਰੋਡ ਮੈਪ ਜਿਹੜਾ ਸਾਡੇ ਕੋਲ, ਸਾਨੂੰ ਬੈਕਵਰਡ ਜਿਹੜਾ gurdaspur ਬਾਰਡਰ ਏਰੀਆ ਕਿਹਾ ਜਾਂਦਾ, ਇਹ ਸਾਨੂੰ ਕਹਿੰਦੇ ਵੀ ਇਹ ਪਛੜਿਆ ਵਾ, ਪਿਛਲਾ ਏਰੀਆ, ਇਹਨੂੰ ਰਹਿਣ ਦਿਓ, ਇਹਦੀ ਗੱਲ ਨਾ ਕਰੋ। ਪਰ ਸਾਨੂੰ ਜੇ ਤੁਸੀਂ ਪਛੜਿਆ ਕਿਉਂ ਕਹਿੰਦੇ, ਸਾਨੂੰ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਓ ਇੱਧਰੋਂ। ਨਾ ਤੇ ਕੋਈ ਖੇਡਾਂ ਵਾਸਤੇ ਵਧੀਆ ਸਟੇਡੀਅਮ ਦੇ ਸਕੇ ਆਪਾਂ, ਨਾ ਕੋਈ ਵੀ, ਕਹਿਣ ਦਾ ਭਾਵ ਕਿ ਹਰ ਕੰਮ ਤੋਂ ਅਸੀਂ ਔਖੋਂ ਪਰੋਖੇ ਰਹੇ ਹਾਂ। ਰੋਡ ਮੈਪ ਜਿਹੜਾ ਇਹ ਬਹੁਤ ਵਧੀਆ ਆਪਾਂ ਤਿਆਰ ਕਰ ਰਹੇ ਹਾਂ ਔਰ ਹਰ ਮੁੱਦੇ ਦੀ ਹਰ ਗੱਲ ਰੱਖਾਂਗੇ ਔਰ ਕੋਸ਼ਿਸ਼ ਕਰਾਂਗੇ, ਕਿਉਂਕਿ Punjab 'ਚ ਅੱਗੇ ਸਾਡੀ ਸਰਕਾਰ ਹੈ। ਹੁਣ RDF ਦਾ ਪੈਸਾ ਡੱਕਿਆ ਪਿਆ, ਸਾਡੇ ਤਕਰੀਬਨ loksabha ਦੇ ਪਿੰਡਾਂ ਦੀਆਂ ਡਿਵੈਲਪਮੈਂਟਾਂ ਦਾ ਪੈਸਾ ਸਾਰਾ ਡੱਕਿਆ ਪਿਆ। ਅੱਜ ਜੇ ਉਹ ਪੈਸਾ ਸਾਡੇ ਕੋਲ ਹੁੰਦਾ, ਨੈਚੁਰਲੀ ਹੋਰ ਤਰੱਕੀ ਹੁੰਦੀ ਹੈ, ਪਰ ਕਹੀਏ ਕੀ, ਕਿਹਨੂੰ ਕਹੀਏ, ਉੱਥੇ ਬੋਲਣ ਵਾਲਾ ਹੀ ਕੋਈ ਨਹੀਂ। ਜਿਹਨੂੰ ਜਿਤਾ ਕੇ ਭੇਜਿਆ, ਜਿਹਨੇ ਸਮੱਸਿਆਵਾਂ ਸਾਨੂੰ ਦੱਸਣੀਆਂ, ਉਹ ਤੇ ਪਹੁੰਚੇ ਨਹੀਂ। ਸੋ ਲੱਗੇ ਆ, ਕਰਾਂਗੇ, ਪਰ ਫਤਵਾ ਜਿਹੜਾ ਲੋਕਾਂ ਤੇ ਡਿਪੈਂਡ ਹੈ। ਲੋਕ ਜਿਹਦੀ ਡਿਊਟੀ ਲਾਉਣਗੇ, ਮੈਨੂੰ ਆਸ ਆ ਵੀ ਲੋਕ ਸਿਆਣੇ ਨੇ, ਉਹ ਕਹਿੰਦੇ ਨੇ ਵੀ ਜਿਹਦੇ ਤੱਕ ਅਪਰੋਚ ਛੇਤੀ ਹੋ ਸਕੇ, ਜਿਹੜਾ ਸਾਡੀ ਗੱਲ ਸੁਣ ਸਕੇ, ਜਾਂ ਜਿਹੜਾ ਸਾਡੇ ਵੀ ਸਾਨੂੰ ਜਿਹਦੇ ਘਰ ਜਾਣ ਲੱਗਿਆ ਸੰਗ ਸ਼ਰਮ ਨਾ ਆਵੇ, ਯਾਰ ਅਸੀਂ ਉਹਨੂੰ ਆਪਣਾ ਆਗੂ ਬਣਾਈਏ। ਇਹ ਫਰਕ
bhagwant mann ਜੀ ਇੱਥੇ ਰੈਲੀ ਕਰਕੇ ਗਏ ਸੀ, ਉਹਨਾਂ ਨੇ ਕਿਹਾ ਕਿ ਸੰਨੀ ਦਿਓਲ ਨੇ ਫਿਲਮਾਂ 'ਚ ਤਾਂ ਪਾਕਿਸਤਾਨ 'ਚ ਜਾ ਕੇ ਨਲਕੇ ਪੱਟਤੇ, ਪਰ ਇੱਥੇ ਕੋਈ ਵੀ ਨਹੀਂ ਲਵਾਇਆ।
ਹੈ। ਦੇਖੋ ਜੀ, ਨਲਕੇ ਪੱਟਣੇ ਨਹੀਂ ਚਾਹੀਦੇ, ਨਲਕੇ ਤੇ ਲਾਉਣੇ ਨੇ। ਆਪਾਂ ਗੱਲ ਕਰੀਏ ਕਿਸਾਨਾਂ ਦੀ, ਅਸੀਂ ਤੇ ਨਹਿਰਾਂ ਦੇ ਪਾਣੀ ਜਿਹੜੇ ਨੇ ਜ਼ਮੀਨਾਂ ਤੱਕ ਲੈ ਕੇ ਆ ਰਹੇ ਹਾਂ ਵੀ ਉਹਨਾਂ ਦਾ ਪਾਣੀ ਜਿਹੜਾ ਜ਼ਮੀਨਾਂ ਤੱਕ ਆਵੇ, ਸਾਡਾ ਹੇਠਲਾ ਪੱਧਰ ਬਚ ਸਕੇ। ਸੋ ਇਹ ਫਿਲਮੀ ਸਟੰਟ ਹੀ ਮੈਂ ਤੁਹਾਨੂੰ ਇੰਨਾ ਦੱਸਦਾ, ਕਿਉਂਕਿ ਫਿਲਮਾਂ ਦੇ ਵਿੱਚ ਵੇਖਿਆ ਜੀ ਸੰਨੀ ਦਿਓਲ ਜੀ ਦਾ ਰੋਲ ਬੜਾ ਵਧੀਆ ਹੈ, ਬੜੇ ਵਧੀਆ ਹੀਰੋ ਨੇ ਜੀ, ਲੋਕਾਂ ਨੇ ਵੋਟਾਂ ਉਸ ਕਿਰਦਾਰ ਦੇ ਮੂੰਹ ਨੂੰ ਪਾਈਆਂ। ਉਸ ਤੋਂ ਬਾਅਦ ਪਤਾ ਲੱਗ ਗਿਆ। ਅੱਗੇ ਮੈਂ ਇੱਕ ਪਿੰਡ ਦੇ ਵਿੱਚ ਗਿਆ, ਮੈਂ ਕਿਹਾ ਜੀ ਸੰਨੀ ਦਿਓਲ ਵੇਖ ਲਿਆ? ਕਹਿੰਦਾ ਹਾਂ ਪੁੱਤ ਵੇਖ ਲਿਆ। ਕਹਿੰਦਾ ਪਰ ਇੰਨਾ ਜ਼ਰੂਰ ਹੈ, ਇਹਦੇ ਨਾਲੋਂ ਚੰਗਾ ਸ਼ਾਇਦ ਅਮਰੀਸ਼ ਪੁਰੀ ਹੁੰਦਾ ਜਿਹੜਾ ਫਿਲਮਾਂ 'ਚ ਨੈਗੇਟਿਵ ਹੁੰਦਾ, ਕਮ ਸੇ ਕਮ ਆਵੇ ਤੇ ਸਹੀ, ਗੱਲ ਤੇ ਸੁਣੇ। ਪਰ ਨਹੀਂ, ਚਲੋ ਲੋਕਾਂ ਨੂੰ ਸਾਡਿਆਂ ਨੂੰ ਪਤਾ ਲੱਗ ਗਿਆ ਵੀ ਆਪਾਂ ਬਾਹਰਦਿਆਂ ਨੂੰ ਤਰਜੀਹ ਨਾ ਦੇਈਏ, ਆਪਾਂ ਆਪਣੇ ਬੰਦਿਆਂ ਨੂੰ ਅੱਗੇ ਲੈ ਕੇ ਆਈਏ।
ਤੁਹਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸੁਪਰੀਮ ਕੋਰਟ ਦੇ ਵੱਲੋਂ ਉਹਨਾਂ ਨੂੰ ਅੰਤਰਿਮ ਜ਼ਮਾਨਤ ਮਿਲੀ ਹੈ 1 ਜੂਨ ਤੱਕ, ਕੀ ਕਹੋਗੇ?
ਇਹ ਬੜੀ ਵੱਡੀ ਪ੍ਰਾਪਤੀ ਹੈ ਸਾਡੀ, ਕਿਉਂਕਿ ਸਾਨੂੰ ਆਮ ਆਦਮੀ ਪਾਰਟੀ ਨੂੰ ਇੱਕ ਨਾ ਇਹਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ। ਕਾਰਨ ਕੀ? ਕਾਰਨ ਇਹ ਵੀ ਹੁਣ ਜਿਹੜਾ ਤੁਸੀਂ ਵੇਖੋ ਆਪਣੇ ਦੇਸ਼ ਦੇ ਵਿੱਚ ਸਿਆਸਤ ਦੀ ਇੱਕ ਪਾਰਟੀ ਆਮ ਆਦਮੀ ਪਾਰਟੀ ਆ, ਜਿਹੜੀ step by step by step by ਵੱਧਦੀ ਜਾ ਰਹੀ ਹੈ। ਇੱਕ ਧਰਨੇ ਤੋਂ ਪੈਦਾ ਹੋਈ, ਦਿੱਲੀ 'ਚ ਸਰਕਾਰ ਬਣੀ, Punjab 'ਚ ਐਮਪੀ ਆਏ, Punjab 'ਚ ਸਰਕਾਰ ਬਣੀ, ਐਮਸੀਡੀ BJP ਦੀ ਦਿੱਲੀ ਸੀ, ਉਹਦੇ 'ਚ ਵੀ ਆਮ ਆਦਮੀ ਪਾਰਟੀ ਦਾ ਕਬਜ਼ਾ ਹੋਇਆ, ਗੋਆ 'ਚ ਐਮਐਲਏ ਆਏ, ਗੁਜਰਾਤ ਦੇ ਵਿੱਚ ਵੀ ਐਮਐਲਏ ਆਏ, ਮੱਧ ਪ੍ਰਦੇਸ਼, ਛੱਤੀਸਗੜ੍ਹ ਸੰਗਠਨ ਤਿਆਰ ਹੋਇਆ, ਹਰਿਆਣੇ ਦੇ ਵਿੱਚ ਸੰਗਠਨ ਤਿਆਰ ਹੋਇਆ।
ਜੀ, ਜੀ,
ਹੁਣ ਵੱਡੀ ਗੱਲ ਇਹ, ਦੁੱਖ ਤੇ ਫਿਰ ਲੱਗਣਾ ਹੀ ਹੈ ਨਾ ਜਦੋਂ ਚੰਡੀਗੜ੍ਹ ਦਾ ਮੇਅਰ ਵੀ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਬਣ ਗਿਆ। ਸੋ ਇਹ ਪਾਰਟੀ ਹੈ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਦੂਸਰਿਆਂ ਨੂੰ ਉਹ ਕਹਿੰਦੇ ਨਾ ਵੀ BJP ਨੂੰ ਰਾਹੁਲ ਗਾਂਧੀ ਤੋਂ ਡਰ ਨਹੀਂ ਲੱਗਦਾ, ਡਰ ਲੱਗਦਾ ਤੇ ਅਰਵਿੰਦ ਕੇਜਰੀਵਾਲ ਤੋਂ ਲੱਗਦਾ ਹੈ। ਉਹ ਕਹਿੰਦੇ ਵੀ ਇਹ ਰਵੇ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ ਸਾਨੂੰ, ਕਿਉਂਕਿ ਆਪਾਂ ਫ੍ਰੀ ਹੈਂਡ ਖੇਡਦੇ ਰਵਾਂਗੇ, ਕਿਉਂਕਿ ਅੱਗੇ ਵਿਰੋਧੀ ਕਮਜ਼ੋਰ ਆ। ਇਹ ਜਿਹੜੇ ਸਟੈਪ ਬਾਏ ਸਟੈਪ ਵਧਣਾ ਨਾ ਜਿਹੜਾ, ਇਹਦੇ ਤੋਂ ਕਿਤੇ ਨਾ ਕਿਤੇ ਖੌਫ ਝਲਕਦਾ ਹੈ। ਔਰ ਕੋਸ਼ਿਸ਼ ਕੀਤੀ ਇਹਨਾਂ ਨੇ ਸਤਿੰਦਰ ਜੈਨ ਜੀ ਨੂੰ ਅੰਦਰ ਦੇ ਦਿਓ, ਦੇਣਾ ਸੀ, ਕਿਉਂਕਿ ਉਹਨਾਂ ਨੇ ਮੁਹੱਲਾ ਕਲੀਨਿਕ ਬਣਾਏ, ਹਸਪੀਟਲ ਬਣਾਏ। ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਦੇ ਦਿਓ, ਦੇਣਾ ਸੀ। ਅਮਰੀਕਾ ਤੋਂ ਪਰਿਵਾਰ ਆ ਕੇ ਹਸਪੀਟਲ ਚੈੱਕ, ਸਕੂਲ ਚੈੱਕ ਕਰ ਰਹੇ ਨੇ, ਕਿਉਂਕਿ ਉਹਨਾਂ ਨੇ ਵਧੀਆ ਸਕੂਲ ਬਣਾ ਕੇ ਦਿੱਤੇ, ਗਰੀਬ ਬੱਚਿਆਂ ਦੀ ਪੜ੍ਹਾਈ ਨੂੰ ਵਧੀਆ ਕੀਤਾ, ਅੰਦਰ ਦੇ ਦਿੱਤਾ। ਸੰਜੇ ਸਿੰਘ ਜੀ ਨੂੰ ਦਿੱਤਾ, ਸੰਗਠਨ ਤਿਆਰ ਕੀਤਾ ਸੀ ਉਹਨਾਂ ਨੇ, ਉਹਨਾਂ ਨੂੰ ਦੇ ਦਿੱਤਾ। ਉਸ ਤੋਂ ਬਾਅਦ ਕਹਿੰਦੇ ਨਹੀਂ, ਗੱਲ ਨਹੀਂ ਬਣੀ, ਅਰਵਿੰਦ ਕੇਜਰੀਵਾਲ ਦੇ ਦਿੱਤਾ, ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਦੇ ਦਿੱਤਾ। ਸੋ ਇਹ ਦੇਸ਼ ਸਾਡਾ ਇਨਕਲਾਬੀ ਧਰਤੀ ਹੈ, ਇਹਨੂੰ ਜਿੰਨਾ ਦਬਾਵਾਂਗੇ ਨਾ, ਇਹ ਓਨਾ ਉੱਭਰ ਕੇ ਸਾਹਮਣੇ ਆਊਗਾ। ਔਰ ਅੱਜ ਮੈਂ ਤੁਹਾਨੂੰ ਦੱਸ ਦਿਆਂ, ਜਾ ਕੇ ਦਿੱਲੀ ਦੇ ਵਿੱਚ ਸਰਵੇ ਕਰਕੇ ਵੇਖੋ, ਇੱਕ ਨਵਾਂ ਇਨਕਲਾਬ ਨਜ਼ਰ ਆ ਰਿਹਾ, ਨਵਾਂ ਇੱਕ ਬੂਸਟ ਨਜ਼ਰ ਆ ਰਿਹਾ, ਨਵੀਂ ਲੋਕਾਂ ਦੀ ਹਮਾਇਤ ਨਜ਼ਰ ਆ ਰਹੀ ਹੈ।
ਜੀ।
ਸੋ ਇਹਦਾ ਨਤੀਜਾ ਜਿਹੜਾ ਇਹ ਤੁਹਾਨੂੰ ਬਾਖੂਬ ਨਜ਼ਰ ਆਊਗਾ ਜੀ ਇਸ election ਦੇ ਵਿੱਚ।
gurdaspur ਦੀ ਜੇਕਰ ਗੱਲ ਕਰੀਏ, gurdaspur ਸਰਹੱਦੀ ਇਲਾਕਾ ਹੈ।
ਬਿਲਕੁਲ ਜੀ।
ਨਸ਼ੇ ਦਾ ਮੁੱਦਾ ਪਿਛਲੇ ਕਈ ਸਾਲਾਂ ਤੋਂ, ਕਈ ਸਾਲਾਂ ਤੋਂ ਕੀ ਕਹਿ ਦਿਆਂ ਮੈਂ, ਕਈ ਦਹਾਕਿਆਂ ਤੋਂ ਚੱਲਿਆ ਆ ਰਿਹਾ, ਉਹਦਾ ਹੱਲ ਨਹੀਂ ਹੋ ਰਿਹਾ। ਤੁਹਾਡੇ ਵਿਰੋਧੀ ਵੀ ਤੁਹਾਡੇ ਤੇ ਆਰੋਪ ਲਾ ਰਹੇ ਨੇ ਵੀ ਇਹਨਾਂ ਦੇ ਵੀ Punjab ਦੇ ਵਿੱਚ ਸਰਕਾਰ ਹੈ, ਇਹਨਾਂ ਤੋਂ ਨਸ਼ੇ ਦਾ ਹੱਲ ਨਹੀਂ ਹੋ ਪਾਇਆ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬੇਸਿਕਲੀ ਮੁੱਦਾ ਕੀ ਹੈ। ਬਾਰਡਰ ਲੱਗਦਾ ਨਾਲ ਸਾਡੇ ਪਾਕਿਸਤਾਨ ਦਾ, ਓਨੇ ਤੇ ਪੰਛੀ ਨਹੀਂ ਆਉਂਦੇ ਜਿੰਨੇ ਡਰੋਨ ਆ ਜਾਂਦੇ, ਕੁਝ ਤੇ ਫੜੇ ਜਾਂਦੇ।
ਡਰੋਨ ਆ ਰਹੇ
ਹੁਣ ਜਿਹੜੇ ਕੁਝ ਕਿਤੇ ਨਾ ਕਿਤੇ ਉਤਰਦੇ, ਉਹਨਾਂ ਨੇ ਗਾਂਹ ਤੱਕ ਤੇ ਪਹੁੰਚਣਾ ਹੀ ਆ। ਮੇਨ ਜੜ ਕੀ ਹੈ? ਹੁਣ ਇਹ ਤੇ ਕਹਿ ਨਹੀਂ ਸਕਦੇ ਵੀ ਅੰਮ੍ਰਿਤਸਰ ਨਸ਼ਾ ਬਣ ਰਿਹਾ ਜੀ, ਤਿਆਰ ਹੋ ਰਿਹਾ। ਇਹ ਤੇ ਕਹਿ ਨਹੀਂ ਸਕਦੇ ਜੀ ਪਠਾਨਕੋਟ ਤਿਆਰ ਹੋ ਰਿਹਾ। ਇਹ ਤੇ ਕਹਿ ਨਹੀਂ ਸਕਦੇ ਵੀ ਜਲੰਧਰ ਬਣ ਰਿਹਾ। ਆਹ ਕਿੱਥੋਂ ਰਿਹਾ? ਆਹ ਸਰਹੰਦੀ ਏਰੀਏ ਤੋਂ ਰਿਹਾ। ਇਹਨੂੰ ਡੱਕਣਾ ਕਿਹਨੇ ਆ? Punjab ਪੁਲਿਸ। ਮੈਂ ਕਹਿ ਸਕਦਾ, ਮੈਂ ਆਪਣੇ gurdaspur ਦੀ ਗੱਲ ਕਰਾਂ, ਓਨੇ ਕਦੀ ਨਸ਼ੇ ਦੇ ਪਰਚੇ ਨਹੀਂ ਹੋਏ ਜਿੰਨੇ ਹੁਣ ਸਾਡੇ ਵਾਰੀ ਆਪਾਂ ਪਰਚੇ ਕਰਾਏ।
ਜੀ।
ਪਰ ਇਹਦੀ ਜੜ ਕੀ ਹੈ? ਜੜ ਤੇ ਪਿੱਛੋਂ ਆ, ਜੜ ਨੂੰ ਤੇ ਸਾਨੂੰ ਵੱਢਣਾ ਪੈਣਾ, ਜੜ ਨੂੰ ਡੱਕਣਾ ਪੈਣਾ। ਜਦੋਂ ਤੱਕ ਆਪਾਂ ਜੜ ਨਹੀਂ ਡੱਕਦੇ ਤੇ ਜਿੰਨਾ ਮਰਜ਼ੀ ਕੰਟਰੋਲ ਕਰ ਲਈਏ, ਜੋ ਕੁਝ ਮਰਜ਼ੀ ਕਰ ਲਈਏ, ਜੇ ਨਸ਼ਾ ਹੁੰਦਾ ਰਿਹਾ, ਕਿਉਂਕਿ ਇਹ ਸ਼ੁਰੂ ਤੋਂ ਦਸਤੂਰ ਚੱਲਦਾ ਰਿਹਾ ਸਾਡੇ ਗੁਰੂ ਪੀਰ ਪੈਗੰਬਰ ਹੀ ਜਦੋਂ ਉਦੋਂ ਵੀ ਜਿਹੜੀ ਆ ਉਹ ਸੱਚਾਈ ਦੇ ਨਾਲ ਨਾਲ ਨਾ ਬੁਰਾਈ ਵੀ ਚੱਲਦੀ ਹੈ।
ਜੀ।
ਇਹ ਦਸਤੂਰ ਹੈ, ਇਹ ਚੱਲਦਾ ਹੀ ਜਾਣਾ, ਪਰ ਅਸੀਂ ਇਹਦੇ ਪੁਖਤਾ ਪ੍ਰਬੰਧ ਕਰੀਏ। ਹੁਣ ਇਹ ਸਭ ਤੋਂ ਵੱਡੀ ਸਮੱਸਿਆ।
loksabha ਦੇ ਵਿੱਚ ਇਹ ਮੁੱਦਾ ਚੁੱਕੋਗੇ ਵੀ ਇਹਨੂੰ ਰੋਕਿਆ ਜਾਵੇ?
ਸਰ, ਮੈਂ ਤੁਹਾਨੂੰ ਉਹ ਗੱਲ ਦੱਸਣ ਲੱਗਾ, ਇਹ ਤੇ ਮੇਨਲੀ ਮੁੱਦਾ ਸਾਡਾ ਬੇਸਿਕਲੀ ਜੇ ਆਪਾਂ ਆਪਣੀ ਜਵਾਨੀ ਬਚਾਉਣੀ ਆ, ਉਹ ਇਹਨੂੰ ਆਪਾਂ ਠੱਲ ਪਾਉਣੀ ਪਊਗੀ।
ਜੀ।
ਜੇ ਨਾ ਪਾਈ ਗਈ, ਜੇ ਨਾ ਗੱਲ ਤੇ ਹੋਈ ਆ ਵੀ ਬਾਰਡਰ ਏਰੀਆ ਤੇ ਸੈਂਟਰ ਸਰਕਾਰ ਕੋਲ ਨਾ, ਜੇ ਨਾ ਇਹਨੂੰ ਵਧੀਆ ਢੰਗ ਨਾਲ ਕਵਰ ਕੀਤਾ ਤੇ ਇਹ ਨਹੀਂ, ਇਹ ਆਉਣ ਵਾਲੇ ਸਾਡੇ ਦੇਸ਼ ਦਾ ਬਹੁਤ ਤਕੜਾ ਨੁਕਸਾਨ ਕਰਨਗੇ।
ਸੜਕਾਂ ਦੀ ਜੇਕਰ ਗੱਲ ਕਰੀਏ ਤਾਂ ਸੜਕਾਂ ਦਾ ਵੀ ਬਹੁਤ ਬੁਰਾ ਹਾਲ ਹੈ ਤੁਹਾਡੇ ਹਲਕੇ ਦੇ ਵਿੱਚ, ਪੂਰੇ gurdaspur ਹਲਕੇ ਦੇ ਵਿੱਚ ਹੀ ਬੁਰਾ ਹਾਲ ਹੈ। ਅਸੀਂ ਚੰਡੀਗੜ੍ਹ ਤੋਂ ਆ ਰਹੇ ਸੀ ਤਾਂ ਬਹੁਤ ਟੁੱਟੀਆਂ ਫੁੱਟੀਆਂ ਸੜਕਾਂ ਸੀ ਤੇ ਹਜੇ ਕੁਝ ਹਾਈਵੇ ਆ ਉਹ ਬਣ ਰਹੇ ਆ, ਅੰਡਰ ਕੰਸਟਰਕਸ਼ਨ ਆ, ਪਤਾ ਨਹੀਂ ਕਿੰਨੇ ਸਾਲ ਲੱਗ ਜਾਣੇ ਉਹਨਾਂ ਨੂੰ।
ਨਹੀਂ ਜੀ, ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਅੱਜ ਗੱਲ ਨੋਟ ਕਰ ਲਿਓ, ਠੀਕ 1 ਸਾਲ ਦੇ ਵਿੱਚ ਵਿੱਚ ਤੁਸੀਂ ਦੁਬਾਰਾ ਆਏ ਹੋ, ਤੁਹਾਨੂੰ ਐਂ ਲੱਗੂਗਾ ਯਾਰ ਚੰਡੀਗੜ੍ਹ ਜਾਣ ਲੱਗਿਆ ਤੇ ਹੁਣ ਬਟਾਲੇ ਆਉਣ ਲੱਗਿਆ ਫਰਕ ਨਹੀਂ ਕੋਈ ਵੀ ਰਿਹਾ। ਠੀਕ ਆ, ਸਾਡੇ loksabha ਦੇ ਵਿੱਚ ਕੋਈ ਫਰਕ ਨਹੀਂ ਰਿਹਾ। ਕਹਿਣ ਦਾ ਭਾਵ ਕੰਮ ਚੱਲ ਰਿਹਾ, ਕੰਮ ਰੁਕੇ ਹੀ। ਠੀਕ ਹੈ, ਹੁਣ ਆਸਤੇ ਆਸਤੇ ਜਿਹੜਾ ਉਹ ਸਾਰਾ ਕੰਮ ਹੋ ਜਾਊਗਾ। 2 ਸਾਲ ਹੋਏ ਨੇ ਸਰਕਾਰ ਬਣੀ ਨੂੰ, 3 ਸਾਲ ਰਹਿੰਦੇ ਨੇ। ਸਾਨੂੰ ਇਹੋ ਆ ਵੀ ਜਿਹੜੇ ਸੈਂਟਰ ਸਾਨੂੰ ਦਿੱਕਤਾਂ ਕ੍ਰੀਏਟ ਕਰਦੀ, ਸਾਡੇ ਫੰਡ ਜਿਹੜੇ ਬਣਦੇ ਸਾਨੂੰ ਦੇਣ, ਆਪਾਂ ਲੋਕਾਂ 'ਚ ਲਾਈਏ, ਪਰ ਨਹੀਂ, ਸਾਨੂੰ ਉਹਦੇ ਵਾਸਤੇ ਵੀ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈ ਰਿਹਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਸਾਡੇ ਵਾਸਤੇ ਕਿਤੇ ਨਾ ਕਿਤੇ ਤੰਗ ਪਰੇਸ਼ਾਨੀ ਕਰਦੀਆਂ ਨੇ। ਜੇ ਕਿਤੇ ਉਤਨਾ ਸਰਕਾਰ ਚਲਾਈਏ ਵਧੀਆ ਢੰਗ ਨਾਲ, ਸੈਂਟਰ ਮਦਦ ਕਰਦੀ ਹੋਵੇ, ਪਰ ਉਹਨਾਂ ਨੂੰ ਵੀ ਡਰ ਲੱਗਦਾ ਜੀ ਜੇ Punjab ਸਰਵਾਈਵ ਕਰ ਗਏ ਤੇ ਸਾਰੇ ਦੇਸ਼ 'ਚ ਆ ਜਾਣਗੇ। ਪਰ ਇੱਕ ਗੱਲ ਦੱਸਾਂ ਜੀ, ਆਹ ਹਵਾ ਜਿਹੜੀ ਹੈ ਹੁਣ ਤੁਸੀਂ ਵੇਖੋਗੇ ਦਿਨ ਪ੍ਰਤੀ ਦਿਨ ਵੱਧ ਰਹੀ ਹੈ, ਆਮ ਆਦਮੀ ਪਾਰਟੀ ਦਾ ਕਰੇਜ਼ ਵੱਧ ਰਿਹਾ, ਲੋਕਾਂ ਨੂੰ ਪਤਾ ਲੱਗ ਰਿਹਾ ਵੀ ਵਾਕਿਆ ਹੀ ਇਹਨਾਂ ਨੇ ਕੰਮ ਕੀਤੇ, ਚਾਹੇ ਸੜਕ ਸੁਰੱਖਿਆ ਫੋਰਸ ਲੈ ਲਓ, ਚਾਹੇ ਮੁਹੱਲਾ ਕਲੀਨਿਕ ਲੈ ਲਓ, ਚਾਹੇ ਸਕੂਲ ਆਫ ਐਮੀਨੈਂਸ ਲੈ ਲਓ, ਚਾਹੇ 600 ਯੂਨਿਟ ਬਿਜਲੀ ਫ੍ਰੀ ਲੈ ਲਓ, ਚਾਹੇ ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਚਾਹੇ ਕੱਚੇ ਅਧਿਆਪਕ ਪੱਕੇ ਕੀਤੇ ਨੇ। ਸੋ ਐਸੇ ਕਈ ਕੰਮ, ਕਈ ਕੰਮ ਜਿਹੜੇ ਨੇ ਅੱਜ ਲੋਕਾਂ ਨੂੰ ਪਤਾ ਲੱਗ ਰਿਹਾ ਵੀ ਹਾਂ ਯਾਰ ਕਰ ਰਹੇ ਨੇ ਕੰਮ। ਅੱਜ ਨੈਚੁਰਲੀ ਮਾਨ ਸਾਹਿਬ ਦੀ ਆਵਾਜ਼ ਹੀ ਨਾ 13-0, ਇਹ ਰਿਕਾਰਡ ਬਣੂਗਾ।
13-0 ਸੀਵਰੇਜ ਦੀ ਜੇਕਰ ਗੱਲ ਕਰੀਏ, ਤੁਸੀਂ ਇੱਕ 11ਵੀਂ ਚ ਪੜ੍ਹਦੀ ਬੱਚੀ ਦਾ ਇੱਕ ਵੀਡੀਓ ਦੇਖ ਕੇ ਤੁਸੀਂ ਉਸ ਮਸਲੇ ਨੂੰ ਹੱਲ ਕਰਾਇਆ। ਸੀਵਰੇਜ ਦੀ ਅਕਸਰ ਦੇਖਿਆ ਜਾਂਦਾ ਕਿ gurdaspur ਹਲਕੇ ਦੇ ਵਿੱਚ ਜੋ ਸਾਡਾ ਵੀ ਸਰਵੇ ਕਹਿੰਦਾ ਕਿ ਸੀਵਰੇਜ ਦੀ ਸਮੱਸਿਆ ਇੱਥੇ ਹੈ, ਉਹਦਾ ਹੱਲ ਕਿਉਂ ਨਹੀਂ ਹੋਇਆ?
ਨਹੀਂ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ,
ਕੀ ਕਾਰਨ ਰਹੇ ਉਹਦੇ ਪਿੱਛੇ? ਸੂਬਾ ਸਰਕਾਰ ਦਾ ਰੀਜ਼ਨ ਸੀਗਾ ਜਾਂ loksabha ਦੇ ਵਿੱਚ ਜਿਹੜੇ ਸਾਂਸਦ ਸੀ ਉਹਨਾਂ ਨੇ ਕੁਛ ਨਹੀਂ ਕੀਤਾ, ਕੋਈ ਫੰਡ ਨਹੀਂ ਲਿਆਂਦੇ, ਕੋਈ ਕੰਮ ਨਹੀਂ ਕੀਤਾ? ਇੱਕ ਪਬਲਿਕ ਟਰਾਂਸਪੋਰਟ ਦਾ ਵੀ ਮੁੱਦਾ ਕਾਫੀ ਇੱਥੇ ਰਿਹਾ।
ਨਹੀਂ ਜੀ, ਹੁਣ ਤੇ ਸਾਨੂੰ ਕਰਤਾਰਪੁਰ ਕੋਰੀਡੋਰ ਸਾਹਿਬ ਕਰਕੇ ਮੈਂ ਕਹਿ ਸਕਦਾ ਵੀ ਬਟਾਲੇ ਨੂੰ ਵੀ, ਸੁਲਤਾਨਪੁਰ ਲੋਧੀ ਨੂੰ ਵੀ ਸੈਂਟਰ ਸਰਕਾਰ ਵੱਲੋਂ ਫੰਡ ਮਿਲੇ ਸੀ, ਕਿਉਂਕਿ ਲਾਂਘਾ ਜਿਹੜਾ ਖੁੱਲ ਰਿਹਾ ਸੀ ਉਹਦੇ ਕਰਕੇ ਸਾਡੇ ਬਟਾਲੇ ਦੇ ਵਿੱਚ ਬਹੁਤ ਪੈਸਾ ਆਇਆ।
ਖੁੱਲ ਰਿਹਾ ਸੀ,
ਔਰ ਜੇ ਕਿਤੇ ਸਹੀ ਢੰਗ ਨਾਲ ਪ੍ਰੋਪਰਲੀ ਲੱਗਾ ਹੁੰਦਾ ਤੇ ਇਹ ਵੀ ਦਿੱਕਤਾਂ ਦਾ ਨਜ਼ਰ ਨਹੀਂ। ਹੁਣ ਤੁਸੀਂ ਦੇਖੋਗੇ ਕਿਤੇ ਸੀਵਰੇਜ, ਯੈਸ, ਕਿਤੇ ਸੀਵਰੇਜ ਉੱਚੇ ਨੇ, ਕਿਤੇ ਨੀਵੇਂ ਨੇ, ਕੋਈ ਲੈਵਲ ਨਹੀਂ, ਕੋਈ ਮੇਨਟੇਨ ਨਹੀਂ।
ਕਾਂਗਰਸ ਸਰਕਾਰ ਵੇਲੇ ਆਇਆ ਸੀ।
ਸਾਨੂੰ ਉਹ ਕੰਮ ਦੁਬਾਰਾ ਕਰਨੇ ਪੈ ਰਹੇ। ਜੇ ਇਹੋ ਕੰਮ ਵਧੀਆ ਢੰਗ ਨਾਲ ਕੀਤੇ ਹੁੰਦੇ ਸਾਨੂੰ ਦਿੱਕਤਾਂ ਨਾ ਆਉਂਦੀਆਂ। ਪਰ ਇੰਨਾ ਮੈਂ ਕਹਿ ਦਿੰਦਾ ਵੀ ਨੀਅਰ ਅਬਾਊਟ ਥੋੜੇ ਚਿਰ ਤੱਕ ਆਪਾਂ ਇਸ ਸਮੱਸਿਆ ਤੋਂ ਵੀ ਸਾਰਾ ਗੇਨ ਕਰ ਜਾਂਗੇ, ਨਿਕਲ ਜਾਂਗੇ ਆਪਾਂ ਸਾਰੇ।
ਤੁਹਾਡੇ ਇਲਾਕੇ ਦੇ ਲੋਕ ਤੁਹਾਨੂੰ ਧੁਰੰਦਰ MLA ਕਹਿੰਦੇ ਨੇ, ਪੁਲਿਸ ਨਾਲ ਵੀ ਖਹਿ ਜਾਂਦੇ ਹੋ, ਲੋਕਾਂ ਦੀ ਆਵਾਜ਼ ਸੁਣਦੇ ਹੋ, ਜੇ ਤਾਂ ਤੁਹਾਡੇ ਤੱਕ ਕੋਈ ਟਵੀਟ ਕਰਦਾ ਜਾਂ ਵੀਡੀਓ ਭੇਜਦਾ ਤਾਂ ਤੁਸੀਂ ਉਹਨਾਂ ਦਾ ਹੱਲ ਕਰਵਾਉਂਦੇ ਹੋ।
ਅੱਛਾ, ਮੇਰਾ ਪਰਿਵਾਰ ਹੈ, ਅੱਗੇ ਬਟਾਲਾ ਪਰਿਵਾਰ ਸੀ ਮੇਰਾ, ਹੁਣ 9 ਹਲਕਿਆਂ ਦੀ ਜ਼ਿੰਮੇਵਾਰੀ ਦੇ ਦਿੱਤੀ ਆ, ਹੁਣ ਮੇਰਾ ਪਰਿਵਾਰ ਵੱਡਾ ਹੋ ਗਿਆ ਹੋਰ। ਔਰ ਮੇਰੀ ਕੋਸ਼ਿਸ਼ ਇਹ ਆ ਵੀ ਜੇ ਮੇਰੇ ਤੱਕ ਪਹੁੰਚ ਹੋ ਜਾਵੇ, ਮੈਨੂੰ ਪਤਾ ਲੱਗ ਜਾਵੇ, ਕਿਉਂਕਿ ਮੈਨੂੰ ਤੇ ਇਸ ਗੱਲ ਦੀ ਖੁਸ਼ੀ ਹੈ ਵੀ ਮੈਂ ਜਦੋਂ ਤੁਰਿਆ ਜਾਂਦਾ ਕੋਈ ਜਵਾਕ ਵੀ ਮੈਨੂੰ ਹੱਥ ਦੇ ਦਿੰਦਾ ਨਾ, ਮੈਂ ਉਹਨੂੰ ਪਤਾ ਵੀ ਗੱਡੀ ਰੁਕਣੀ ਹੈ। ਮੈਨੂੰ ਇਹ ਹੁੰਦਾ ਵੀ ਮੈਂ ਹਰ ਬੰਦਾ ਇੱਕ ਆਸ ਰੱਖਦਾ। ਜਦੋਂ ਵੋਟਾਂ ਲਈ ਲੀਡਰ ਜਾਂਦੇ ਨੇ, ਠੀਕ ਹੈ, ਵੋਟਾਂ ਮੰਗਣ ਜਦੋਂ ਜਾਂਦੇ ਹਾਂ ਆਪਾਂ, ਉਦੋਂ ਵੀ ਆਪਾਂ ਹੱਥ ਜੋੜਦੇ ਹਾਂ, ਠੀਕ ਹੈ, ਜਦੋਂ ਫਿਰ ਬਣ ਜਾਂਦੇ ਹਾਂ ਫਿਰ ਕਿਉਂ ਨਹੀਂ ਆਪਾਂ ਰੁਕਦੇ। ਸੋ ਕਹਿਣ ਦਾ ਭਾਵ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਮੈਨੂੰ ਜਿਹੜਾ ਵੀ ਕੋਈ ਰਾਹ 'ਚ ਰੋਕੇ ਮੈਂ ਰੁਕਦਾ, ਮੈਂ ਉਹਦੀ ਗੱਲ ਸੁਣ ਕੇ ਜਾਂਦਾ, ਸੁਣਨ ਤੋਂ ਬਾਅਦ ਉਹਦਾ ਕੋਸ਼ਿਸ਼ ਕਰੀਦੀ ਹੱਲ ਕਰਨ ਦੀ। ਸੋ ਸਾਡੀ ਸੋਚ ਇਹ ਆ ਵੀ Punjab ਨੂੰ ਰੰਗਲਾ Punjab ਲੈ ਕੇ ਆਈਏ। ਅਸੀਂ ਸਿਆਸਤ ਕਰਨ ਨਹੀਂ ਆਏ, ਅਸੀਂ ਸਿਆਸਤ ਨੂੰ ਬਦਲਣ ਆਏ ਹਾਂ।
9 ਹਲਕਿਆਂ ਦੀ ਤੁਸੀਂ ਗੱਲ ਕੀਤੀ, gurdaspur ਦੇ ਵਿੱਚ 9 ਹਲਕੇ ਨੇ, ਉਹਨਾਂ ਦੇ ਵਿੱਚੋਂ ਵੱਧ ਜਿਹੜੀ ਸੀਟਾਂ ਹੈਗੀਆਂ ਨੇ, ਜਿਹੜੇ ਵੱਧ ਵਿਧਾਇਕ ਹੈਗੇ ਨੇ ਕਾਂਗਰਸ ਦੇ ਨੇ, ਤੁਹਾਡੇ 2 ਵਿਧਾਇਕ ਨੇ, ਇੱਕ BJP ਦਾ। ਇਹ ਹੁਣ ਕਿੰਨੀ ਕੁ ਔਖੀ ਲੱਗਦੀ, ਕਿੰਨੀ ਕੁ ਚੁਣੌਤੀ ਲੱਗਦੀ ਹੈ ਇਸ ਸੀਟ ਨੂੰ ਜਿੱਤਣਾ?
ਖੁਸ਼ੀ ਉਦੋਂ ਹੁੰਦੀ ਆ ਖਾਸ ਕਰਕੇ ਮੈਨੂੰ, ਜਦੋਂ ਅੱਗੇ ਔਕੜਾਂ ਨਜ਼ਰ ਆਉਣ ਨਾ, ਔਕੜਾਂ ਪਾਰ ਕਰਕੇ ਜਦੋਂ ਆਪਾਂ ਗੇਨ ਕਰਦੇ ਹਾਂ ਨਾ, ਫਿਰ ਖੁਸ਼ੀ ਹੋਰ ਡਬਲ ਹੋ ਜਾਂਦੀ ਹੈ।
ਡਬਲ ਹੋ ਜਾਂਦੀ।
ਸੋ ਇਸ ਸਮੇਂ ਮੈਨੂੰ ਵੀ ਪਤਾ 6 ਸੀਟਾਂ ਕਾਂਗਰਸ ਕੋ ਆ, ਇੱਕ ਸੀਟ BJP ਕੋ ਆ, 2 ਸਾਡੇ ਕੋ ਆ, ਇੱਕ ਬਟਾਲੇ ਦੀ ਮੇਰੇ ਵਾਲੀ, ਇੱਕ ਪੋਆ ਦੀ। ਪਰ ਅਸੀਂ ਲੋਕਾਂ ਕੋਲ ਰਿਪੋਰਟ ਕਾਰਡ ਲੈ ਕੇ ਜਾ ਰਹੇ ਹਾਂ ਵੀ ਡਿਪਟੀ ਸੀਐਮ ਵੀ ਤੁਸੀਂ ਵੇਖ ਲਿਆ, ਤੁਸੀਂ BJP ਵੀ ਵੇਖ ਲਈ, ਤੁਸੀਂ ਅਕਾਲੀ ਦਲ, ਅੱਜ ਅਕਾਲੀ ਦਲ ਵਾਲੇ BJP ਨੂੰ ਮਾੜਾ ਕਹੀ ਜਾਂਦੇ, MP ਤਾਂ ਤੁਸੀਂ ਵੀ ਰਲ ਕੇ ਬਣਾਇਆ, ਉਦੋਂ ਕਿੱਥੇ ਹੋਏ ਤੁਸੀਂ? ਉਦੋਂ ਕਹਿੰਦੇ ਪਾਓ ਵੋਟਾਂ ਜੀ, ਸੰਨੀ ਦਿਓਲ ਨੂੰ ਵੋਟਾਂ ਪਾਓ। ਅੱਜ ਫਿਰ ਲੋਕਾਂ ਨਾਲ ਕਾਣ ਕਿਹਨੇ ਕੀਤਾ? ਇਹਨਾਂ ਨੇ ਕੀਤਾ ਨਾ। ਸੋ ਕਹਿਣ ਦਾ ਭਾਵ ਲੋਕ ਚਾਹੁਣ ਤੇ ਲੀਡਰ ਅਰਸ਼ ਤੇ ਆ, ਲੋਕ ਚਾਹੁਣ ਤੇ ਲੀਡਰ ਫਰਸ਼ ਤੇ ਆ। ਇੱਕ ਪਾਸੇ ਹੰਕਾਰ ਹੈ, ਇੱਕ ਪਾਸੇ ਉਹ ਕਹਿੰਦੇ ਨੇ ਨਾ ਵੀ ਆਪਾਂ ਲੀਡਰ ਆ ਜੀ, ਕੋਈ ਕਹਿੰਦਾ ਵੀ ਆਪਾਂ ਮੈਂ ਸੀਐਮ ਦਾ ਚਿਹਰਾ ਜੀ ਅਗਲਾ। ਲੋਕ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ। ਲੋਕ ਕਹਿੰਦੇ ਤੁਸੀਂ ਕੀਤਾ ਕੀ ਹੈ ਇਹ ਦੱਸੋ।
ਕੀਤਾ ਕੀ?
ਮੈਂ ਕਹਿੰਦਾ ਵੀ ਸਰਕਾਰਾਂ ਸਾਰੀਆਂ ਰਹੀਆਂ, ਹੁਣ ਲੋਕ ਕਹਿੰਦੇ ਯਾਰ ਸਾਡੇ ਪਿੰਡ ਦਾ 85% ਬਿੱਲ ਜ਼ੀਰੋ ਆ ਰਿਹਾ। ਅਸੀਂ ਸੀਐਮ ਨੂੰ ਕੀ ਕਹਿਣਾ? ਜਿਹੜੇ ਕਹਿੰਦੇ ਨੇ ਵੀ ਸੀਐਮ ਦੇ ਨਾਂ ਤੇ ਸਾਨੂੰ ਵੋਟਾਂ ਪਾ ਦਿਓ, ਅਸੀਂ ਕੀ ਕਹਿਣਾ? ਸਾਨੂੰ ਕੀ ਫਾਇਦਾ? ਸਾਨੂੰ ਤਾਂ ਫਾਇਦਾ ਦਿੱਤਾ bhagwant mann, ਸਾਨੂੰ ਤਾਂ ਫਾਇਦਾ ਦਿੱਤਾ ਆਮ ਆਦਮੀ ਪਾਰਟੀ ਨੇ, ਸਾਡੀ ਪਾਰਟੀ ਇਹੋ ਆ। ਇਹ ਸਿਨੈਰੀਓ ਜਿਹੜਾ ਬਣਦਾ ਜਾ ਰਿਹਾ ਔਰ ਬਣ ਰਿਹਾ।
ਕੇਂਦਰ ਦੀ ਜੇਕਰ ਗੱਲ ਕਰ ਲਈਏ, ਕਿਸਾਨਾਂ ਨੇ ਧਰਨਾ ਲਾਇਆ 2020 ਦੇ ਵਿੱਚ ਦਿੱਲੀ ਦੇ ਬਾਰਡਰਾਂ ਤੇ, ਉਦੋਂ ਸਰਕਾਰ ਨੇ 3 ਖੇਤੀ ਕਾਨੂੰਨ ਵਾਪਸ ਲੈ ਲਏ, ਪਰ ਕੁਝ ਮੰਗਾਂ ਸੀ ਕਿਸਾਨਾਂ ਦੀਆਂ ਜਿਹੜੀਆਂ ਹਜੇ ਤੱਕ ਪੂਰੀਆਂ ਨਹੀਂ ਹੋਈਆਂ। ਹਜੇ ਵੀ ਕਿਸਾਨ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੇ ਆ। BJP ਦਾ ਕਿਸਾਨਾਂ ਦੇ ਪ੍ਰਤੀ ਇਹ ਜਿਹਾ ਰਵੱਈਆ ਹੈਗਾ ਜਿਹੜਾ ਉਹਨਾਂ ਦੀਆਂ ਮੰਗਾਂ ਨਾ ਮੰਨਣੀਆਂ, ਕੀ ਕਹੋਗੇ ਉਹਦੇ?
ਲੋਕਤੰਤਰ ਦਾ ਰਾਜ ਆ। ਮੈਂ ਵੀ ਨਹੀਂ ਕਹਿੰਦਾ ਵੀ ਸਾਰੇ ਕੰਮ ਯਕਦਮ ਸਾਰੇ ਟੋਟਲੀ ਹੋਣੇ ਹੋ ਜਾਣਗੇ, ਸਟੈਪ ਬਾਈ ਸਟੈਪ ਹੁੰਦੇ ਨੇ। ਹੁਣ ਸਾਡੇ ਕੋਲ ਵੀ ਮੰਗ ਪੱਤਰ ਲੈ ਕੇ ਆਉਂਦੇ ਨੇ, ਅਸੀਂ ਵੀ ਗੱਲ ਸੁਣਦੇ ਹਾਂ, ਉਹਨਾਂ ਨੂੰ ਆਸ਼ਵਾਸਨ ਦੇਈਦਾ ਵੀ ਵੇਟ ਕਰੋ, ਸਾਡਾ ਇਹ ਕੰਮ ਚੱਲ ਰਿਹਾ ਵਾ, ਸਾਡਾ ਇਹ ਕੰਮ ਆਪਾਂ ਕਰ ਰਹੇ ਹਾਂ, ਥੋੜ੍ਹਾ ਸਮਾਂ ਦਿਓ। ਅਗਲੇ ਮੰਨਦੇ ਨੇ। ਹੁਣ ਅੱਗੇ ਸਾਡੇ ਕਿਸਾਨ ਹੀ ਰਾਤ ਨੂੰ ਬੱਤੀ ਹੁੰਦੀ ਸੀ ਬੰਬੀਆਂ ਦੀ, ਸਾਰੇ ਦਫ਼ਤਰ ਦਿਨੇ ਲੱਗਦੇ। ਇਹ ਜਿਹੜਾ ਮੋਟਰਾਂ ਨੂੰ ਪਾਣੀ ਲਾਉਣਾ ਇਹ ਰਾਤ ਨੂੰ ਲੱਗਾ ਹੁੰਦਾ। ਇਹ ਸਾਡੇ ਕਿਸਾਨ ਵਿਚਾਰੇ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਰੱਖ ਕੇ ਲੰਘਦੇ ਹੁੰਦੇ। ਮਾਨ ਸਾਹਿਬ ਦੇ ਧਿਆਨ ਚ ਆਈ ਗੱਲ, ਉਹਨਾਂ ਨੇ ਵੀ ਬੱਤੀ ਜਿਹੜੀ ਆ ਦਿਨੇ ਕਰਤੀ ਤੇ ਬੱਤੀ ਵੀ ਬੰਬੀਆਂ ਦੀ ਇੰਨੀ ਕੁ ਦਿੱਤੀ ਹੈ ਵੀ ਸਾਡੇ ਕਿਸਾਨਾਂ ਦੀਆਂ ਮੋਟਰਾਂ ਉਹਨਾਂ ਨੂੰ ਬੰਦ ਕਰਨੀਆਂ ਪਈਆਂ। ਅਸੀਂ ਤੇ ਜਦੋਂ ਦੀ ਸਾਡੀ ਸਰਕਾਰ ਬਣੀ ਆ, ਕਿਸੇ ਨਾ ਕਿਸੇ ਹਿੱਤ ਦੇ ਵਿੱਚ ਕਿਸਾਨਾਂ ਦੇ ਨਾਲ ਹਮੇਸ਼ਾ ਖੜੇ ਆ ਔਰ ਹਮੇਸ਼ਾ ਖੜੇ ਵੀ ਰਵਾਂਗੇ। ਸਾਡਾ ਪਰਿਵਾਰ ਆ, ਸਾਡਾ Punjab ਜ਼ਿਆਦਾ ਹੈ ਹੀ ਕਿਸਾਨੀ ਖਿੱਤਾ ਹੈ ਹੀ ਜ਼ਿਆਦਾ, ਇੱਥੇ ਜ਼ਮੀਨ ਜਿਹੜੀ ਹੈ ਕਿਸਾਨਾਂ ਦੀ ਹੈ, ਫਸਲਾਂ ਦੀ ਹੈ। ਇਹਦੇ ਵਿੱਚ ਜੇ ਲੋਕਤੰਤਰ ਦੇ ਰਾਜ ਦੇ ਵਿੱਚ ਜੇ ਇਹਨਾਂ ਨੇ ਉਹਨਾਂ ਨੂੰ ਦਿੱਲੀ ਨਹੀਂ ਪਹੁੰਚਣ ਦਿੱਤਾ BJP ਨੇ, ਉਹ ਕਹਿੰਦੇ ਅਸੀਂ ਪਿੰਡਾਂ 'ਚ ਨਹੀਂ ਪਹੁੰਚਣ ਦੇਣਾ।
ਹੁਣ ਫਿਰ ਪੰਗਾ ਤੇ ਫਿਰ ਪੁੱਠਾ ਹੀ ਲਿਆਉਣਾ ਇਹਨਾਂ ਨੇ। ਆਉਂਦੇ, ਗੱਲ ਸੁਣਦੇ, ਬਹਿ ਕੇ ਗੱਲ ਕਰਦੇ, ਉਹਦਾ ਆਸ਼ਵਾਸਨ ਦਿੰਦੇ। ਹੁਣ ਮਾਣਯੋਗ ਮੁੱਖ ਮੰਤਰੀ Punjab bhagwant mann ਜੀ ਨੇ ਆਪ ਵਿੱਚ ਪੈ ਕੇ ਵਿਚੋਲਗੀ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਂ ਕੋਸ਼ਿਸ਼ ਕਰਾਂ, ਸਮਾਧਾਨ ਕਰਾਂ, ਪਰ ਜਦੋਂ ਅਗਲਾ ਮੰਨਣ ਨੂੰ ਹੀ ਨਹੀਂ ਤਿਆਰ, ਫਿਰ ਉਹ ਕਹਿੰਦੇ ਕੋਈ ਨਹੀਂ, ਫਿਰ ਤੁਸੀਂ ਕੌਣ ਤੇ ਅਸੀਂ ਕੌਣ। ਇਹ ਵਿਰੋਧ ਜਿਹੜਾ, ਇਹ ਨਹੀਂ ਇਕੱਲਾ Punjab 'ਚ, ਹਰਿਆਣੇ 'ਚ ਵਿਰੋਧ ਆ, ਆਲਮੋਸਟ ਵਿਰੋਧ ਚੱਲ ਰਿਹਾ ਇਹਨਾਂ ਦਾ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰੀਏ, ਤੁਹਾਡਾ ਅਲਾਇੰਸ ਹੈ ਇੰਡੀਆ ਅਲਾਇੰਸ, ਉਹ ਇੰਡੀ ਅਲਾਇੰਸ ਕਹਿ ਕੇ ਸੰਬੋਧਨ ਕਰਦੇ ਆ, ਕੀ ਕਹੋਗੇ? ਕਦੇ ਮੰਗਲ ਸੂਤਰ ਵਾਲਾ ਬਿਆਨ ਦਿੰਦੇ ਆ, ਕਦੇ ਇੰਡੀ ਅਲਾਇੰਸ ਕਹਿੰਦੇ ਆ, ਇਹਦੇ ਬਾਰੇ ਤੁਸੀਂ ਕੀ ਕਹੋ?
ਹੰਕਾਰ ਇਹਨਾਂ ਨਹੀਂ ਕਰਨਾ ਚਾਹੀਦਾ। ਸੋ ਵਕਤ ਬਦਲਦਿਆਂ ਦੇਰ ਨਹੀਂ ਲੱਗਦੀ। ਇਹ 400 ਪਾਰ ਕਹਿੰਦੇ ਸੀ, ਮੈਂ ਕਹਿੰਦਾ ਪਹਿਲੀ ਸੀਟ gurdaspur ਦੀ ਲੈ ਲਓ, ਦੂਜੀ ਸੀਟ ਜਿਹੜੀ ਹੁਸ਼ਿਆਰਪੁਰ ਦੀ BJP ਦੀ, ਦੋ ਤੇ ਇਹ ਗਈਆਂ, ਦਿੱਲੀ ਦੀਆਂ ਸੀਟਾਂ ਲੈ ਲਓ, ਉੱਥੇ ਜਾ ਕੇ ਸਰਵੇ ਕਰੋ। ਹਰਿਆਣੇ 'ਚ ਵੇਖਿਓ ਫਿਰ ਬਦਲ ਕੀ ਨਜ਼ਰ ਆ ਰਿਹਾ, ਚੰਡੀਗੜ੍ਹ 'ਚ ਵੇਖਿਓ ਫਿਰ ਬਦਲ ਕੀ ਨਜ਼ਰ ਆ ਰਿਹਾ। ਸੋ ਕਹਿਣ ਦਾ ਭਾਵ ਏਡੀ ਸੌਖੀ ਮੋਦੀ ਸਾਹਿਬ ਲੜਾਈ ਨਾ ਸਮਝਣ। ਸਾਨੂੰ ਸਿਰਫ ਤਾਨਾਸ਼ਾਹੀ ਕਰਕੇ ਇਕਜੁੱਟ ਹੋਣਾ ਪਿਆ। ਇਹ ਕਿੱਥੇ ਲਿਖਿਆ ਸੀ? ਵੱਡੇ ਵੱਡੇ ਮੰਤਰੀ ਪਾਰਟੀਆਂ ਦੇ ਚੁੱਕ ਚੁੱਕ ਅੰਦਰ ਦੇ ਦਿਓ, ਡਰਾਉਣ ਦੀ ਕੋਸ਼ਿਸ਼, ਧਮਕਾਉਣ ਦੀ ਕੋਸ਼ਿਸ਼, ਇਹਨਾਂ ਦਾ ਮੋਢੀ ਪੁੱਟ ਛੱਡੋ, ਥੱਲੇ ਆਪੇ ਮਰ ਜਾਣਗੇ। ਗੱਲ ਤੇ ਇਹੋ, ਪਰ ਕੇਜਰੀਵਾਲ ਸਾਹਿਬ ਨੂੰ ਅੰਦਰ ਜਦੋਂ ਦਾ ਕੀਤਾ ਨਾ, ਸਾਡੇ ਲੋਕਾਂ ਦੇ ਵਿੱਚ ਬਲ ਡਬਲ ਆ ਗਿਆ। ਉਹ ਕਹਿੰਦੇ ਜੀ ਉਹਨਾਂ ਨੂੰ ਤੇ ਅੰਦਰ ਕਰ ਦਿੱਤਾ, ਅਸੀਂ ਘਰ ਘਰ ਕੇਜਰੀਵਾਲ ਬੈਠੇ ਹਾਂ, ਦੱਸੋ ਕਿੰਨੀਆਂ ਜੇਲ੍ਹਾਂ ਭਰੋਗੇ? ਇਹ ਇਸ ਤਰ੍ਹਾਂ ਨਹੀਂ ਸਿਸਟਮ ਚੱਲਣਾ। ਨਿਮਰਤਾ ਸਹਿਤ ਲੋਕਾਂ ਨੂੰ, ਆਪਾਂ ਲੋਕਾਂ ਦੀ ਗੱਲ ਕਰੀਏ, ਦੁੱਖ ਲੱਗਦਾ ਹੈ। ਇਹ ਜਿੰਨੀਆਂ ਵੀ ਪਾਰਟੀਆਂ ਕੋਈ ਜਾਤ ਪਾਤ ਧਰਮ ਪੰਥ ਦੇ ਨਾਂ ਤੇ ਵੋਟਾਂ ਮੰਗਦੀਆਂ, ਅਸੀਂ ਹਰ ਜਾਤ ਪਾਤ ਧਰਮ ਪੰਥ ਦਾ ਸਤਿਕਾਰ ਕਰਦੇ ਹਾਂ। ਆਪਾਂ ਵੋਟਾਂ ਮੰਗਦੇ ਕੰਮ ਦੇ ਬਿਹਾਫ ਤੇ। ਹੁਣ ਤੁਹਾਡੀ ਇੱਕ ਟੀਮ ਹੈ, ਤੁਹਾਡੀ ਟੀਮ ਕੰਮ ਹੀ ਨਾ ਕਰੇ, ਤੁਹਾਨੂੰ ਅਗਲੀ ਵਾਰੀ ਉਹਦਾ ਸੈਲਰੀ ਦੇਣ ਨੂੰ ਜੀ ਕਰੂਗਾ ਕਿ ਨਹੀਂ ਕਰੂਗਾ?
ਨਹੀਂ।
ਇਹ ਇੱਕ ਅਲੱਗ ਆ, ਸਿਆਸਤ ਅਲੱਗ ਆ। ਸਿਆਸਤ ਦਾ ਮੌਕਾ ਉਸ ਬੰਦੇ ਨੂੰ ਮਿਲਣਾ ਚਾਹੀਦਾ ਹੈ, ਸਿਆਸਤ ਦਾ ਮੌਕਾ ਉਸ ਮੁੱਖ ਮੰਤਰੀ ਨੂੰ ਮਿਲਣਾ ਚਾਹੀਦਾ ਹੈ, ਸਿਆਸਤ ਦਾ ਮੌਕਾ ਉਸ ਪ੍ਰਧਾਨ ਮੰਤਰੀ ਨੂੰ ਮਿਲਣਾ ਚਾਹੀਦਾ ਜਿਹੜੇ ਲੋਕਾਂ ਦੀ ਸਮੱਸਿਆ ਦਾ ਸਮਾਧਾਨ ਕਰਨ। Punjab 'ਚ 2 ਸਾਲ ਹੋ ਗਏ ਸਰਕਾਰ ਨੂੰ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿਹੜਾ ਅਸੀਂ ਟੈਕਸ ਵਧਾਇਆ? ਅਸੀਂ ਲੋਕਾਂ ਦੀਆਂ ਜੇਬਾਂ ਨੂੰ ਰਾਹਤ ਦਿੱਤੀ, ਚਾਹੇ ਬਿਜਲੀ ਹੈ, ਜੇ ਕੋਈ ਦਵਾਈ 50 ਰੁਪਏ ਦੀ ਵੀ ਲੈ ਕੇ ਆਉਂਦਾ ਉਹਦਾ ਬਚੇ ਤੇ ਸਹੀ। ਸਕੂਲ ਬਣਾ ਰਹੇ ਹਾਂ, ਜਿਹੜੀਆਂ ਹਜ਼ਾਰਾਂ ਰੁਪਈਏ ਫੀਸਾਂ ਬਾਹਰ ਦੇਣੀਆਂ ਪੈਂਦੀਆਂ ਸੀ, ਸਾਨੂੰ ਕਈ ਫੋਨ ਆਉਂਦੇ ਵੀ ਸਕੂਲਾਂ ਦੀਆਂ ਫੀਸਾਂ ਘਟਾ ਦਿਓ ਜੀ, ਕਾਪੀਆਂ ਕਿਤਾਬਾਂ ਘਟਾ ਦਿਓ ਜੀ। ਆਪਾਂ ਉਹ ਪ੍ਰਾਈਵੇਟ ਨੇ, ਆਪਾਂ ਉਹਨਾਂ ਨੂੰ ਜ਼ਿਆਦਾ ਦਬਾਅ ਪਾਵਾਂਗੇ, ਆਪਾਂ ਉਹਨਾਂ ਦੇ ਪੈਰਲਲ ਆਪਣਾ ਕੰਮ ਕਰ ਵੀ ਤੁਸੀਂ ਸਾਡੇ ਸਕੂਲਾਂ 'ਚ ਆਓ, ਅਸੀਂ ਸਕੂਲਾਂ ਦੇ ਵਿੱਚ ਵਧੀਆ ਸਿੱਖਿਆ ਦੇਵਾਂਗੇ, ਵਧੀਆ ਕੰਮ ਕਰਾਂਗੇ, ਸਾਡੇ ਸਕੂਲ ਵੀ ਉਹਨਾਂ ਨਾਲੋਂ ਬਿਹਤਰ ਨੇ। ਜੇ ਆਪਾਂ ਵੀ ਦਬਾਉਣਾ ਸ਼ੁਰੂ ਕਰ ਦਈਏ, ਇਹ ਤਾਂ ਸੋਚ ਹੈ ਸਾਡੀ। ਆਪਾਂ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਵਧੀਆ ਸਰਕਾਰੀ ਸਕੂਲਾਂ ਦੇ ਵਿੱਚ ਉਹਨਾਂ ਨੂੰ ਮੌਕਾ ਮਿਲੇ, ਪੜ੍ਹਨ ਲਿਖਣ, ਵੱਡੇ ਅਫਸਰ ਬਣਨ, ਅਸੀਂ ਉਸ ਪੜ੍ਹਾਈ ਨੂੰ ਵਧੀਆ ਕਰੀਏ।
ਟੋਲ ਪਲਾਜ਼ਾ ਵੀ ਬੰਦ ਕੀਤਾ।
ਬਿਲਕੁਲ ਜੀ, ਸਭ ਤੋਂ ਵੱਧ ਗੁਰਦਾਸਪੁਰੀਆਂ ਨੂੰ ਜਦੋਂ ਚੰਡੀਗੜ੍ਹ ਜਾਂਦੇ ਹਾਂ ਸਾਨੂੰ ਟੋਲ ਟੈਕਸ ਦੇਣਾ ਪੈਂਦੇ। ਐਡੇ ਐਡੇ ਮੰਤਰੀ ਰਹੇ ਇੱਥੇ, ਐਡੇ ਐਡੇ ਉਹੀ ਗੱਲ ਫਿਰ ਮੈਂ ਕਹਿ ਸਕਦਾ ਵੀ ਡਿਪਟੀ ਸੀਐਮ ਰਹੇ, ਪਰ ਕਦੀ ਕਿਸੇ ਨੇ ਸੋਚਿਆ ਕਿਸੇ ਦਾ ਹੁਣ ਜੇ ਟੋਲ ਟੈਕਸ ਥਾਣੀ ਲੰਘਦਾ, ਕਿਸੇ ਦਾ ਕੋਈ 100-150 ਰੁਪਈਆ ਵੀ ਬਚਦਾ, ਫਾਇਦਾ ਹੋਇਆ ਕਿ ਨੁਕਸਾਨ ਹੋਇਆ? ਇਹਨਾਂ ਨੇ ਕੀਤਾ ਕੀ? ਇਹ ਆਮ ਆਦਮੀ ਪਾਰਟੀ ਹੈ ਜਿਹੜੀ ਲੋਕ ਹਿੱਤਾਂ ਤੇ ਚੱਲ ਰਹੀ ਹੈ, ਔਰ ਐਵੇਂ ਨਹੀਂ ਇੰਨਾ ਬੂਸਟ ਆਇਆ। ਇਹ ਸੋਚਦੇ ਸੀ ਵੀ ਭੁਲੇਖੇ ਨਾਲ ਆਮ ਆਦਮੀ ਪਾਰਟੀ ਬਣ ਗਈ, ਗਾਂਹ ਨਹੀਂ ਬਣਦੀ। ਇਹਨਾਂ ਦੇ ਹਰ ਬਿਆਨ ਤੁਸੀਂ ਵੇਂਹਦੇ ਹੀ ਹੋ, ਇਹਨਾਂ ਦੇ ਬਿਆਨਾਂ ਦੇ ਸਾਰਿਆਂ ਤੇ ਪਾਣੀ ਫੇਰਦੀ ਗਈ ਲੋਕਾਂ ਨੇ ਫੇਰਿਆ, ਆਪਾਂ ਨਹੀਂ ਫੇਰਿਆ।
ਜੀ।
ਪਰ ਆਉਣ ਵਾਲਾ ਸਮਾਂ ਇਹਨਾਂ ਨੂੰ ਦੱਸੂਗਾ। ਸਾਡਾ ਆਉਣਾ ਔਖਾ ਹੈ, ਪਰ ਜਾਂਦੇ ਨਹੀਂ, ਕਿਉਂਕਿ ਮਿਹਨਤ ਕਰ ਰਹੇ ਹਾਂ, Punjab ਲਈ ਕੰਮ ਕਰ ਰਹੇ ਹਾਂ। ਵਧੀਆ ਕੰਮ ਕਰਕੇ ਦੱਸਾਂਗੇ ਤਾਂ ਜੋ ਕਿ Punjab ਦੀ ਭਲਾਈ ਹੋ ਸਕੇ, Punjab ਦੀ ਤਰੱਕੀ ਹੋ ਸਕੇ, Punjab ਜਿਹੜਾ ਸਾਡਾ ਫਿਰ ਰੰਗਲਾ Punjab ਬਣ ਸਕੇ।
loksabha ਜਾਂਦੇ ਹੋ, ਜੇ 5 ਜੂਨ ਨੂੰ ਤੁਹਾਨੂੰ ਜਿੱਤ ਦਾ ਫਤਵਾ ਮਿਲਦਾ ਹੈ gurdaspur ਹਲਕੇ ਦੇ ਲੋਕਾਂ ਦੇ ਵੱਲੋਂ, ਪਹਿਲੇ 5 ਕੰਮ ਕਿਹੜੇ ਕਰਾਉਂਗੇ?
ਸਭ ਤੋਂ ਪਹਿਲੀ ਜਿਹੜੀ ਤੇ ਜਿੰਨੀਆਂ ਹਿਸਟੋਰੀਕਲ ਪਲੇਸ ਇੱਥੇ ਪਈਆਂ ਨੇ, ਜਿਹੜੀਆਂ ਅਣਦੇਖੀਆਂ ਕਰ ਦਿੱਤੀਆਂ ਗਈਆਂ, ਮੇਰਾ ਮੇਨ ਪਹਿਲਾ ਸਟੈਪ ਇਹ ਆ, ਜਿਹੜਾ ਸਾਡਾ gurdaspur ਅੱਖੋਂ ਪਰੋਖੇ ਕੀਤਾ ਜਾਂਦਾ। ਰਾਜਸਥਾਨ 'ਚ ਜਾਂਦੇ, ਕੀ ਆ ਉੱਥੇ? ਪੁਰਾਣੇ ਕਿਲ੍ਹੇ ਨੇ, ਉਹ ਲੋਕ ਵੇਖਣ ਜਾਂਦੇ।
ਕਿਲੇ
ਸਾਡੀਆਂ ਇੱਥੇ ਹਿਸਟੋਰੀਕਲ ਪਲੇਸਾਂ ਪਈਆਂ ਨੇ ਜਿਨ੍ਹਾਂ ਨੂੰ ਬਿਲਕੁਲ ਅਵੋਇਡ ਇਗਨੋਰ ਕੀਤਾ ਗਿਆ, ਉਹਦੀ ਹਾਈਪ ਵਧਾਉਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ Punjab ਇੱਕ ਵੱਖਰੀ ਖਿੱਚ ਦਾ ਕੇਂਦਰ ਬਣੇ, ਸਾਡੇ ਕੋਲ ਟੂਰਿਸਟ ਆਉਣ, ਲੋਕ ਆਉਣ ਸਾਡੇ ਕੋਲ, ਜਿਹੜਾ ਵੀ ਸਾਡੇ ਇੱਥੋਂ ਦੇ ਜਿਹੜਾ ਹਿਸਟੋਰਿਕ ਜਿਹੜੀ ਇਤਿਹਾਸ ਜਿਹੜਾ ਉਹ ਸੁਣਨ ਔਰ ਆ ਕੇ ਇੱਥੇ ਰਹਿਣਗੇ, ਨੈਚੁਰਲੀ ਹੋਟਲ ਬਣਨਗੇ, ਬਿਜ਼ਨਸ ਵਧੂਗਾ ਸਾਡੇ ਲੋਕਾਂ ਦਾ। ਸੋ ਪਹਿਲਾ ਕੰਮ ਤੇ ਮੇਰਾ ਇਹ। ਦੂਜਾ ਕੰਮ ਜਿਹੜਾ ਸਾਡੇ ਪਠਾਨਕੋਟ ਦੇ ਏਰੀਏ ਵਾਲਾ, ਜਿਹੜੇ ਫਾਟਕਾਂ ਦੀ ਬਹੁਤ ਦਿੱਕਤ, ਜੇ 24 ਘੰਟੇ ਆ ਤੇ ਜੇ ਸਮਝ ਲਓ 4 ਘੰਟੇ ਅਸੀਂ ਟ੍ਰੈਫਿਕ 'ਚ ਹੀ ਹਾਂ, ਤੇ ਫਿਰ ਕਿਸ ਤਰ੍ਹਾਂ ਸਰਵਾਈਵ ਕਰਾਂਗੇ? ਇਹੋ ਹਾਲ ਸੁਜਾਨਪੁਰ ਦਾ ਵਾ। ਜਿਹੜਾ ਉਸ ਤੋਂ ਬਾਅਦ ਧੁੱਸੀ ਦਰਿਆ ਦਾ ਪਾਣੀ, ਹਰ ਵਾਰ ਜਦੋਂ ਪਾਣੀ ਹੁੰਦਾ, ਬਰਸਾਤਾਂ ਆਉਂਦੀਆਂ, ਫਸਲਾਂ ਬਰਬਾਦ ਹੁੰਦੀਆਂ ਨੇ। ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਨਮੀ ਦੇਖਣ ਨੂੰ ਮਿਲਦੀ ਹੈ ਵੀ ਯਾਰ ਜਦੋਂ ਮੀਂਹ ਆਉਂਦਾ ਕਿਤੇ ਨੁਕਸਾਨ ਨਾ ਹੋਵੇ। ਇਹ ਕੰਮ ਬੜਾ ਜ਼ਰੂਰੀ ਹੈ। ਇੱਕ ਜਿਹੜਾ ਮੇਨ ਕੰਮ ਆ, ਜਿਹੜੇ ਡਰੋਨ ਜਿਹੜੇ ਪਾਕਿਸਤਾਨ ਰਾਹੀਂ, ਉਹਨਾਂ ਨੂੰ ਪਹਿਲ ਕਦਮੀ ਦੇ ਕੇ ਆਪਾਂ ਜਿਹੜੇ ਉਹ ਬੰਦ ਕਰਾਉਣ ਦੀ ਕੋਸ਼ਿਸ਼, ਉਹਦੀ ਆਵਾਜ਼ ਚੁੱਕਾਂਗੇ। ਇਸ ਤੋਂ ਬਾਅਦ ਇੰਡਸਟਰੀ ਹੈ ਸਾਡੀ ਬਟਾਲੇ ਦੀ, ਜਿਹੜੀ ਬਿਲਕੁਲ ਵੈਂਟੀਲੇਟਰ ਤੇ ਲੱਗ ਗਈ ਹੈ। ਸਾਡੇ ਇੰਡਸਟਰੀ ਵਾਲੇ ਜਦੋਂ ਵੀ ਕੋਈ ਬਾਹਰੋਂ ਆਉਂਦਾ, ਇੱਕ ਆਸ ਦੀ ਨਿਗਾਹ ਨਾਲ ਵੇਖਦੇ ਨੇ, ਉਹਦੀ ਆਓ ਭਗਤ ਵੀ ਕਰਦੇ ਨੇ, ਸ਼ਾਇਦ ਯਾਰ ਇਹ ਬੰਦਾ ਸਾਡੀ ਆਵਾਜ਼ ਚੁੱਕ ਲੇ, ਪਰ ਉਹ ਵੋਟਾਂ ਲੈ ਕੇ ਬਾਅਦ ਚ ਲੱਭਦੇ। ਇਹ ਇੰਡਸਟਰੀ ਨੂੰ ਆਪਾਂ ਪਹਿਲ ਕਦਮੀ ਦੇ ਦੇ ਕੇ ਇਹਦੇ ਵਧੀਆ ਉਪਰਾਲੇ ਕਰਕੇ ਕੋਈ ਵੱਡੀਆਂ ਇੰਡਸਟਰੀਆਂ ਲੈ ਕੇ ਆਈਏ, ਕੋਈ ਰੁਜ਼ਗਾਰ ਜਿਹੜਾ ਇੱਥੇ ਹੋਰ ਪੈਦਾ ਹੋ ਸਕੇ, ਤਾਂ ਜੋ ਕਿ ਸਾਡੇ ਲੋਕਾਂ ਦੀ ਇਨਕਮ ਵਧੇ, ਨਾ ਕਿ ਇਨਕਮ ਘਟੇ। ਐਸੇ ਕੰਮ ਕਰਾਂਗੇ।
gurdaspur ਦੇ ਲੋਕਾਂ ਨੂੰ ਆਪਣੇ ਸ਼ਬਦਾਂ 'ਚ ਕੀ ਅਪੀਲ ਕਰੋਗੇ ਵੋਟ ਦੇ ਲਈ?
ਮੈਂ ਇਹੋ ਬੇਨਤੀ ਕਰੂੰਗਾ ਜੀ, ਲੀਡਰ ਵੇਖ ਲੇ, ਐਕਟਰ ਵੀ ਵੇਖ ਲੇ, ਇੱਕ ਮੌਕਾ ਆਮ ਨਿਮਾਣੇ ਨੂੰ, ਆਪਣੇ ਪਰਿਵਾਰ ਦੇ ਜੀ ਨੂੰ, ਆਪਣੇ ਪੁੱਤ, ਆਪਣੇ ਭਰਾ ਨੂੰ ਦੇ ਕੇ ਵੇਖ ਲਓ। ਜੇ ਮੈਂ ਚੰਗੇ ਕੰਮ ਕਰੂੰਗਾ ਤੇ ਅਗਲੀ ਵਾਰੀ ਮੈਨੂੰ ਫਿਰ ਵੋਟਾਂ ਪਾ ਦਿਓ। ਜੇ ਮੈਂ ਚੰਗੇ ਕੰਮ ਨਹੀਂ ਕਰੂੰਗਾ, ਮੈਂ ਅਗਲੀ ਵਾਰੀ ਵੋਟ ਮੰਗਣ ਨਹੀਂ ਆਉਂਦਾ ਤੁਹਾਡੇ ਕੋਲ। ਮੈਂ ਤੇ ਇਹੋ ਬੇਨਤੀ ਕਰੂੰਗਾ।
ABP ਸਾਂਝਾ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ।